ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਸੀ ਇਸ ਕੇਸ ਬਾਰੇ ਸੁਣ ਕੇ। ਇੰਨਾ ਹੈਰਾਨ ਹੋ ਗਏ ਸੀ ਸਾਰੇ ਕਿ ਲੱਗਿਆ ਸੀ ਕਿ ਇਸ ਤੋਂ ਅੱਗੇ ਦਾ ਕੋਈ ਹੋਰ ਗੁਨਾਹ ਹੋ ਹੀ ਨਹੀਂ ਸਕਦਾ। ਅਸੀਂ ਆਪਣਿਆਂ ਤੇ ਕਦੀ ਸ਼ੱਕ ਨਹੀਂ ਕਰਦੇ, ਪਰ ਇਹ ਵੀ ਉਸੇ ਆਪਣੇ ਦੀ ਹੀ ਕਹਾਣੀ ਹੈ ਜਿਸ ਤੇ ਕਦੀ ਉਸ ਦੇ ਕਿਸੇ ਆਪਣੇ ਨੇ ਸ਼ੱਕ ਨਹੀਂ ਕੀਤਾ ਹੋਣਾ, ਪਰ ਉਹ ਆਪਣਾ ਰੋਲ ਕੇ ਰੱਖ ਗਿਆ, ਰਿਸ਼ਤਿਆਂ ਦੇ ਨਾਲ ਜ਼ਿੰਦਗੀਆਂ ਖਾ ਗਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜਗਜੀਤ ਸਿੰਘ Jalandhar ਦੇ ਮੰਨੇ ਪਰਮੰਨੇ ਬਿਜ਼ਨਸਮੈਨ ਹੁੰਦੇ ਨੇ। ਉਹਨਾਂ ਦੇ ਪੁੱਤ ਹੁੰਦੇ ਨੇ ਅਮਨਿੰਦਰ ਸਿੰਘ। ਇਹਨਾਂ ਦੇ ਅੱਗੇ ਦੋ ਪੈਟਰੋਲ ਪੰਪ ਵੀ ਹੁੰਦੇ ਨੇ। ਇੱਕ ਭਰਿਆ ਪੁਰਿਆ ਪਰਿਵਾਰ ਹੁੰਦਾ ਹੈ। ਪਰ ਵਿਆਹ ਦੇ ਇੰਨੇ ਸਾਲ ਬੀਤ ਜਾਣ ਦੇ ਬਾਅਦ ਅਮਨਿੰਦਰ ਆਪਣੀ ਘਰਵਾਲੀ ਪਰਮਜੀਤ ਕੌਰ ਤੋਂ ਤਲਾਕ ਚਾਹੁੰਦਾ ਹੁੰਦਾ ਹੈ। ਉਹਨੇ ਆਪਣੇ ਘਰੇ ਵੀ ਇਸ ਬਾਬਤ ਗੱਲ ਕੀਤੀ ਹੁੰਦੀ ਹੈ ਕਿ ਮੈਨੂੰ ਇਸ ਜਨਾਨੀ ਤੋਂ ਛੁਟਕਾਰਾ ਚਾਹੀਦਾ ਹੈ। ਪਰ ਇੱਕ ਸਿੱਖ ਟ੍ਰੈਡੀਸ਼ਨਲ ਫੈਮਿਲੀ ਹੋਣ ਦੇ ਨਾਤੇ ਡਿਵੋਰਸ ਉਹਨਾਂ ਵਾਸਤੇ ਬੜਾ ਵੱਡਾ ਲਫ਼ਜ਼ ਹੁੰਦਾ ਹੈ। ਉੱਤੋਂ ਬੱਚੇ ਵੀ ਏਡੇ ਵੱਡੇ ਹੁੰਦੇ ਨੇ ਹੁਣ, ਇੱਜ਼ਤ ਹੁੰਦੀ ਆ ਪਰਿਵਾਰ ਦੀ ਪੂਰੇ Jalandhar ਤੇ ਆਸ-ਪਾਸ ਦੇ ਇਲਾਕਿਆਂ 'ਚ। ਉਹ ਪਰਿਵਾਰ ਡਿਵੋਰਸ ਨੂੰ ਹਾਮੀ ਨਹੀਂ ਭਰਦਾ। ਉਹ ਕਹਿੰਦੇ ਵੀ ਇਦਾਂ ਤਾਂ ਹੋ ਹੀ ਨਹੀਂ ਸਕਦਾ। ਹੁਣ ਉਹ ਪਰਮਜੀਤ ਕੌਰ ਤੋਂ ਕਿਉਂ ਵੱਖ ਹੋਣਾ ਚਾਹੁੰਦਾ ਹੁੰਦਾ ਹੈ, ਇਹ ਅੱਗੇ ਦੱਸਦੀ ਹਾਂ ਮੈਂ। ਪਹਿਲਾਂ ਉਸ ਕਾਲੀ ਸ਼ਾਮ ਦੀ ਗੱਲ ਕਰ ਲਵਾਂ। ਜਗਜੀਤ ਸਿੰਘ ਦਾ ਪਰਿਵਾਰ Jalandhar ਦੇ ਇੱਕ ਪੌਸ਼ ਇਲਾਕੇ ਲਾਜਪਤ ਨਗਰ ਵਿੱਚ ਰਹਿੰਦਾ ਹੁੰਦਾ ਹੈ। ਨੂੰਹ ਪੁੱਤ ਅਮਨਿੰਦਰ ਸਿੰਘ ਤੇ ਪਰਮਜੀਤ ਕੌਰ, ਅੱਗੋਂ ਇਹਨਾਂ ਦੇ ਤਿੰਨ ਜਵਾਕ ਹੁੰਦੇ ਨੇ, ਦੋ ਮੁੰਡੇ ਤੇ ਇੱਕ ਧੀ ਰਾਣੀ। ਸੁਣ ਕੇ ਹੀ ਲੱਗ ਰਿਹਾ ਹੈ ਕਿ ਬਰਕਤਾਂ ਹੁੰਦੀਆਂ ਨੇ ਪਰਿਵਾਰ 'ਚ, ਪੈਸਾ ਧੇਲਾ ਵੀ ਖੁੱਲ੍ਹਾ ਤੇ ਕੰਮਕਾਜ ਵੀ ਪੁਰਾਣਾ ਸੈਟਲਡ। ਪਰ 2017 ਦੀ 24 ਫਰਵਰੀ ਨੂੰ ਸਭ ਬਦਲ ਜਾਂਦਾ ਹੈ। ਅਮਨਿੰਦਰ ਸਿੰਘ ਘਰ ਆਉਂਦੇ ਨੇ ਆਪਣੇ ਤਿੰਨੋਂ ਬੱਚਿਆਂ ਨਾਲ। ਉਹਨਾਂ ਮੁਤਾਬਕ ਉਹ ਬੈਲ ਕਰਦੇ ਨੇ, ਕੋਈ ਦਰਵਾਜ਼ਾ ਨਹੀਂ ਖੋਲ੍ਹਦਾ। ਉਹ ਫੋਨ ਕਰਦੇ ਨੇ, ਕੋਈ ਚੱਕਦਾ ਨਹੀਂ। ਅਮਨਿੰਦਰ ਡਰ ਜਿਹਾ ਜਾਂਦੇ ਨੇ। ਉਹ ਬਾਹਰ ਦੇ ਦਰਵਾਜ਼ੇ ਦਾ ਲੌਕ ਤੋੜ ਕੇ ਅੰਦਰ ਦਾਖਲ ਹੁੰਦੇ ਨੇ। ਅੰਦਰ ਦਾ ਮਾਹੌਲ ਇੰਨਾ ਭਿਆਨਕ ਹੁੰਦਾ ਹੈ ਕਿ ਅਮਨਿੰਦਰ ਚੀਕ ਪੈਂਦੇ ਨੇ ਜ਼ੋਰ ਦੀ। ਉਹਨਾਂ ਦੀਆਂ ਚੀਕਾਂ ਸੁਣ ਕੇ ਆਂਢੀ ਗੁਆਂਢੀ ਇਕੱਠੇ ਹੋ ਜਾਂਦੇ ਨੇ। ਕਿਸੇ ਵੱਲੋਂ ਪੁਲਿਸ ਨੂੰ ਇੱਕ ਕਾਲ ਜਾਂਦੀ ਹੈ ਕਿ Jalandhar ਦੇ ਲਾਜਪਤ ਨਗਰ ਦੇ ਇਸ ਘਰ ਵਿੱਚ ਤਿੰਨ ਜਨਾਨੀਆਂ ਜ਼ਖਮੀ ਹਾਲਤ 'ਚ ਡਿੱਗੀਆਂ ਪਈਆਂ ਨੇ। ਇਹ ਤਿੰਨ ਹੁੰਦੀਆਂ ਨੇ, ਇੱਕ ਤਾਂ ਅਮਨਿੰਦਰ ਦੀ ਮਾਂ ਦਲਜੀਤ ਕੌਰ, ਅਮਨਿੰਦਰ ਦੀ ਵਾਈਫ ਪਰਮਜੀਤ ਕੌਰ ਤੇ ਨੂੰਹ ਪਰਮਜੀਤ ਦੀ ਇੱਕ ਫਰੈਂਡ ਖੁਸ਼ਵਿੰਦਰ ਕੌਰ। ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਗੁਆਂਢੀ ਜਦ ਇਹ ਹਾਲਾਤ ਦੇਖਦੇ ਨੇ, ਉਹ ਐਂਬੂਲੈਂਸ ਬੁਲਾ ਲੈਂਦੇ ਨੇ ਆਲਰੇਡੀ ਤੇ ਫਿਰ ਇਹਨਾਂ ਤਿੰਨਾਂ ਨੂੰ ਹਸਪੀਟਲ ਲੈ ਕੇ ਜਾਂਦਾ ਜਾਂਦਾ ਹੈ। ਅਮਨਿੰਦਰ ਦੀ 60 ਸਾਲਾ ਮਾਂ ਦਲਜੀਤ ਕੌਰ ਤੇ ਗੋਲੀਆਂ ਵੱਜੀਆਂ ਹੁੰਦੀਆਂ ਨੇ। ਉਸ ਦੀ 35 ਸਾਲਾ ਵਾਈਫ ਪਰਮਜੀਤ ਕੌਰ ਦੇ ਵੀ ਆਖਰੀ ਸਾਹ ਹੀ ਹੁੰਦੇ ਨੇ ਤੇ ਜੋ ਉਸ ਦੀ ਫਰੈਂਡ ਹੁੰਦੀ ਆ 40 ਸਾਲਾ ਪੁਸ਼ਪਿੰਦਰ ਕੌਰ, ਉਸ ਦੇ ਗਲੇ 'ਚ 16 ਸੈਂਟੀਮੀਟਰ ਦਾ ਸਕਰੂ ਡਰਾਈਵਰ ਯਾਨੀ ਪੇਚਕਸ ਮਾਰਿਆ ਗਿਆ ਹੁੰਦਾ ਹੈ। ਪਲੱਸ ਉਸ ਦੇ ਸਿਰ 'ਚ ਵੀ ਇੱਕ ਗੋਲੀ ਮਾਰੀ ਗਈ ਹੁੰਦੀ ਹੈ।
ਤਿੰਨਾਂ ਨੂੰ ਡਾਕਟਰ ਡੈੱਡ ਡਿਕਲੇਅਰ ਕਰ ਦਿੰਦੇ ਨੇ ਤਿੰਨਾਂ ਨੂੰ। ਪੁਲਿਸ ਆਉਂਦੀ ਹੈ ਤਾਂ ਉਹਨਾਂ ਕੋਲ ਕੋਈ ਵੀ ਵਿਕਟਿਮ ਅਜਿਹਾ ਨਹੀਂ ਬਚਦਾ ਜਿਸ ਤੋਂ ਬਿਆਨ ਲਏ ਜਾ ਸਕਣ। ਸੋ ਪੁਲਿਸ Crime ਸੀਨ ਤੇ, ਯਾਨੀ ਘਰ ਚਲੀ ਜਾਂਦੀ ਹੈ ਇਹਨਾਂ ਦੇ। ਫਰਸਟ ਇੰਪ੍ਰੈਸ਼ਨ ਇਹ ਕਹਿੰਦਾ ਹੈ ਕਿ ਘਰ 'ਚ ਕਿਸੇ ਨੇ ਧੱਕੇ ਨਾਲ ਐਂਟਰੀ ਨਹੀਂ ਕੀਤੀ, ਪਰ then ਫਿਰ ਇਹਨਾਂ ਨੂੰ ਇੱਕ ਟੁੱਟੀ ਕੁੰਡੀ ਵੀ ਨਜ਼ਰ ਆ ਜਾਂਦੀ ਹੈ। ਉਹ ਸ਼ਾਇਦ ਉਹੀ ਕੁੰਡੀ ਹੁੰਦੀ ਹੈ ਜੋ ਅਮਨਿੰਦਰ ਨੇ ਤੋੜੀ ਹੁੰਦੀ ਹੈ। ਪੁਲਿਸ ਦੀ ਤਫਤੀਸ਼ ਇਸ ਵਕਤ ਚੱਲ ਰਹੀ ਹੁੰਦੀ ਹੈ। ਪੁਲਿਸ ਨੂੰ ਘਰ ਚੋਂ 32 ਬੋਰ ਦਾ ਖਾਲੀ ਖੋਖਾ ਮਿਲਦਾ ਹੈ। ਸਾਰਾ ਸਮਾਨ ਇੱਧਰ-ਉੱਧਰ ਵਿਖਰਿਆ ਹੁੰਦਾ ਹੈ। ਪਹਿਲਾ ਇੰਪ੍ਰੈਸ਼ਨ ਇਹ ਕਹਿੰਦਾ ਹੁੰਦਾ ਹੈ ਕਿ ਇਸ ਅਮੀਰ ਘਰ 'ਚ ਲੁਟੇਰੇ ਕੋਈ ਵੱਡੀ ਚੋਰੀ ਕਰਨ ਆਏ ਹੋਣੇ, ਪਰ ਫਿਰ ਨਾਲ ਹੀ ਪੁਲਿਸ ਨੂੰ ਇਹ ਫੀਲ ਹੁੰਦਾ ਹੈ ਕਿ ਕੋਈ ਕੀਮਤੀ ਸਮਾਨ ਤਾਂ ਗਾਇਬ ਹੈ ਹੀ ਨਹੀਂ, ਸਿਰਫ ਸਮਾਨ ਖਿਲਾਰਿਆ ਗਿਆ ਹੈ। ਇੱਕ ਹੋਰ ਚੀਜ਼ ਨੋਟਿਸ ਕਰਦੀ ਹੈ ਪੁਲਿਸ ਕਿ ਸੀਸੀਟੀਵੀ ਵਾਇਰਸ ਸਾਰੀਆਂ ਕੱਟੀਆਂ ਗਈਆਂ ਹੁੰਦੀਆਂ ਨੇ ਤੇ ਕਿਸੇ ਵੀ ਰਿਕਾਰਡਿੰਗ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੁੰਦਾ। ਪੁਲਿਸ ਦਾ ਥਿੰਕ ਟੈਂਕ ਤੇਜ਼ੀ ਨਾਲ ਕੰਮ ਕਰ ਰਿਹਾ ਹੁੰਦਾ ਹੈ ਤੇ ਇੱਥੇ ਹਾਲਾਤ ਇਸ਼ਾਰਾ ਕਰ ਰਹੇ ਹੁੰਦੇ ਨੇ ਕਿ ਹੁਣ ਮਕਸਦ ਲੁੱਟ ਖਸੁੱਟ ਨਹੀਂ ਲੱਗ ਰਿਹਾ, ਕਿਉਂਕਿ ਲੁੱਟ ਤਾਂ ਹੋਈ ਹੀ ਨਹੀਂ ਹੁੰਦੀ। ਮਕਸਦ ਸੀ ਇਹਨਾਂ ਨੂੰ ਮਾਰਨਾ। ਕਾਤਲ ਘਰ ਦੇ ਉਸ ਬੈਕ ਡੋਰ ਤੋਂ ਵੜੇ ਹੁੰਦੇ ਨੇ ਜੋ ਹਮੇਸ਼ਾ ਬੰਦ ਹੁੰਦਾ ਹੈ ਤੇ ਚਾਬੀ ਉਸ ਦੀ ਫ੍ਰਿਜ ਕੋਲ ਹੀ ਹੁੰਦੀ ਹੈ ਅਕਸਰ, ਪਰ ਪਿਛਲਾ ਕੁੰਡਾ ਤਾਂ ਟੁੱਟਾ ਨਹੀਂ ਹੁੰਦਾ। ਜਾਂ ਤਾਂ ਘਰਦਿਆਂ ਨੇ ਦਰਵਾਜ਼ਾ ਖੋਲ੍ਹਿਆ ਹੋਊ ਜਾਂ ਫਿਰ ਉਹਨਾਂ ਕੋਲ ਕੋਈ ਚਾਬੀ ਹੋਊ, ਕਿਉਂਕਿ ਫੋਰਸਡ ਐਂਟਰੀ ਦਾ ਕਿਤੇ ਵੀ ਕੋਈ ਨਿਸ਼ਾਨ ਨਹੀਂ ਹੁੰਦਾ। ਪੁਲਿਸ ਨੂੰ ਲੱਗਦਾ ਹੈ ਕਿ ਜਾਂ ਤਾਂ ਕੋਈ ਘਰ ਦਾ ਭੇਤੀ ਹੈ ਜਾਂ ਕੋਈ ਇਹਨਾਂ ਆਪਣਾ ਜਿਹਨੂੰ ਘਰ ਦੀ ਹਰ ਨਿੱਕੀ ਮੋਟੀ ਡਿਟੇਲ ਪਤਾ ਹੋਵੇ। ਖੈਰ, ਪੁਲਿਸ ਹੁਣ ਇੱਕ ਪਾਸੇ ਪੁੱਛਗਿੱਛ ਕਰ ਰਹੀ ਹੁੰਦੀ ਹੈ ਆਸ-ਪਾਸ ਦੇ ਲੋਕਾਂ ਤੋਂ, ਦੂਜੇ ਪਾਸੇ ਉਹਨਾਂ ਨੇ ਆਪਣੇ ਮੁਖਬਰਾਂ ਦਾ ਜਾਲ ਫੈਲਾ ਦਿੱਤਾ ਹੁੰਦਾ ਹੈ। ਪੁੱਛਗਿੱਛ 'ਚ ਵਾਰੀ ਆਉਂਦੀ ਹੈ ਹੁਣ ਘਰ ਦੇ ਮੁੰਡੇ ਅਮਨਿੰਦਰ ਸਿੰਘ ਦੀ। ਪੁਲਿਸ ਪੁੱਛਗਿੱਛ ਕਰਦੀ ਹੈ, ਉਸ ਦਾ ਫੋਨ ਚੈੱਕ ਕਰਦੀ ਹੈ, ਪਰ ਪੁਲਿਸ ਦੇਖਦੀ ਹੈ ਕਿ ਅਮਨਿੰਦਰ ਨੇ ਆਪਣਾ ਸਾਰਾ ਫੋਨ ਕਲੀਨ ਕੀਤਾ ਹੋਇਆ, ਸਭ ਸਾਫ਼ ਹੈ, ਸਭ ਕੁਝ ਡਿਲੀਟ ਹੈ। ਉਹਨਾਂ ਨੂੰ ਥੋੜਾ ਅਜੀਬ ਲੱਗਦਾ ਹੈ, ਪਰ ਉਸ ਵਕਤ ਅਮਨਿੰਦਰ ਨੂੰ ਭੇਜ ਦਿੰਦੀ ਹੈ ਪੁਲਿਸ। ਪੋਸਟਮਾਰਟਮ ਤੋਂ ਬਾਅਦ ਬਾਡੀਜ਼ ਘਰਦਿਆਂ ਦੇ ਸਪੁਰਦ ਕਰ ਦਿੱਤੀਆਂ ਜਾਂਦੀਆਂ ਨੇ ਤੇ ਹੁਣ ਉਹਨਾਂ ਦਾ ਸੰਸਕਾਰ ਹੋਣਾ ਹੁੰਦਾ ਹੈ। ਆਟੋਪਸੀਜ਼ ਤੋਂ ਪਤਾ ਲੱਗਦਾ ਹੈ ਕਿ ਕਾਤਲ ਬਹੁਤ ਬੇਰਹਿਮ ਸਨ। ਇੱਕ ਗੋਲੀ ਤੋਂ ਇਲਾਵਾ ਖੁਸ਼ਵਿੰਦਰ ਕੌਰ ਦੇ ਗਲੇ ਵਿੱਚੋਂ 16 ਸੈਂਟੀਮੀਟਰ ਦਾ ਇੱਕ ਸਕਰੂ ਡਰਾਈਵਰ ਕੱਢਿਆ ਗਿਆ। ਦਲਜੀਤ ਕੌਰ ਅਤੇ ਪਰਮਜੀਤ ਕੌਰ ਦੇ ਸਰੀਰ ਵਿੱਚੋਂ ਤਿੰਨ ਤਿੰਨ ਗੋਲੀਆਂ ਕੱਢੀਆਂ ਗਈਆਂ ਸਨ। ਹੁਣ ਪੁਲਿਸ ਅਮਨਿੰਦਰ ਦੇ ਫੋਨ ਦੀ CDR ਕਢਾਉਂਦੀ ਹੈ। ਹੁਣ ਸਾਰੀਆਂ ਡਿਟੇਲਸ ਦੇ ਆਧਾਰ ਤੇ, ਪੁਲਿਸ ਦੇ ਸੋਰਸਸ ਦੇ ਆਧਾਰ ਤੇ ਇੱਕ ਲੇਡੀ Tejinder Kaur ਨੂੰ ਉਹ ਫੜ ਲੈਂਦੇ ਨੇ। ਉਸ ਤੋਂ ਪੁੱਛਗਿੱਛ ਸ਼ੁਰੂ ਕਰਦੇ ਨੇ। Tejinder Kaur ਇਕੱਲੀ ਇਕੱਲੀ ਚੀਜ਼ ਡਿਨਾਈ ਕਰਦੀ ਹੈ ਕਿ ਮੇਰਾ ਇਹਨਾਂ ਕਤਲਾਂ ਨਾਲ ਕੀ ਲਿੰਕ, ਮੈਨੂੰ ਤਾਂ ਕੁਝ ਪਤਾ ਹੀ ਨਹੀਂ ਹੈ। ਹੁਣ ਤੁਸੀਂ ਵੀ ਸੋਚੋਗੇ ਕਿ ਇੰਨੀ ਕਹਾਣੀ ਸੁਣਾਤੀ ਤੇ ਅਜੇ ਤੱਕ Tejinder Kaur ਦਾ ਕੋਈ ਜ਼ਿਕਰ ਤੱਕ ਨਹੀਂ, ਤੇ ਹੁਣ ਇੱਕੋ ਦਮ ਉਸ ਦੀ ਐਂਟਰੀ ਹੋਈ ਤੇ ਪੁਲਿਸ ਕੁਐਸਚਨਿੰਗ ਨੂੰ ਵੀ ਲੱਗ ਗਈ। ਪਰ ਸੁਣੋ, Tejinder Kaur Amaninder Singh ਕੋਲ ਐਜ਼ ਐਨ ਅਕਾਊਂਟੈਂਟ ਕੰਮ ਕਰਦੀ ਹੁੰਦੀ ਹੈ ਤੇ ਜਦੋਂ ਪੁਲਿਸ ਉਸ ਨੂੰ ਆਪਣਾ ਸਖਤ ਰੂਪ ਦਿਖਾਉਂਦੀ ਹੈ, ਉਹ ਫਿਰ ਸਭ ਬੋਲ ਦਿੰਦੀ ਹੈ। ਹੁਣ Tejinder Kaur ਉਰਫ ਰੂਬੀ ਦੇ ਮੂੰਹ ਖੋਲਣ ਨਾਲ ਸਿਰਫ ਉਹੀ ਨਹੀਂ ਫਸੀ ਹੁੰਦੀ, ਉਸ ਦੇ ਨਾਲ ਹੋਰ ਲੋਕ ਵੀ ਫਸਦੇ ਨੇ। ਪੁਲਿਸ ਹੁਣ ਅਮਨਿੰਦਰ ਸਿੰਘ ਦੇ ਘਰ ਜਾਂਦੀ ਹੈ। ਸੰਸਕਾਰ ਦੀਆਂ ਤਿਆਰੀਆਂ ਚੱਲ ਰਹੀਆਂ ਹੁੰਦੀਆਂ ਨੇ। ਘਰ 'ਚ ਵੈਣ ਪੈ ਰਹੇ ਹੁੰਦੇ ਨੇ। ਅਮਨਿੰਦਰ ਦੀ ਤਾਂ ਕੰਡੀਸ਼ਨ ਹੀ ਬੜੀ ਮਾੜੀ ਹੁੰਦੀ ਆ, ਰੋ ਰੋ ਕੇ ਘਰ ਦਾ ਪੁੱਤ ਹੁੰਦਾ ਹੈ। ਹੁਣ ਤਿੰਨ ਬੱਚੇ ਕੌਣ ਸਾਂਭੂਗਾ? ਬਜ਼ੁਰਗ ਪਿਓ ਨੂੰ ਕੌਣ ਦੇਖੂ? ਪੁਲਿਸ ਸੰਸਕਾਰ ਹੋ ਲੈਣ ਦਿੰਦੀ ਹੈ ਤੇ ਸੰਸਕਾਰ ਤੋਂ ਤੁਰੰਤ ਬਾਅਦ ਫਿਰ ਅਮਨਿੰਦਰ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਹੁਣ ਜਦੋਂ ਅਮਨਿੰਦਰ ਸਿੰਘ ਤੇ ਉਸ ਦੀ ਅਕਾਊਂਟੈਂਟ Tejinder Kaur ਉਰਫ ਰੂਬੀ ਨੂੰ ਆਹਮੋ ਸਾਹਮਣੇ ਕੀਤਾ ਜਾਂਦਾ ਹੈ ਥਾਣੇ 'ਚ, ਤਾਂ ਉੱਥੇ ਹੀ ਸਭ ਸਾਫ਼ ਹੋ ਜਾਂਦਾ ਹੈ। ਜਿੰਨਾ ਸਾਫ਼, ਓਨਾ ਹੀ ਹੈਰਾਨੀਜਨਕ ਵੀ। 2012 ਦੀ ਗੱਲ ਹੈ। Tejinder Kaur ਉਰਫ ਰੂਬੀ ਤੇ ਉਸ ਦਾ ਹਸਬੈਂਡ ਸੁਖਜੀਤ ਸਿੰਘ ਦੋਵੇਂ ਜੀ ਅਮਨਿੰਦਰ ਦੀ ਫੈਕਟਰੀ 'ਚ ਕੰਮ ਕਰਨ ਲਈ ਆਉਂਦੇ ਨੇ। ਇਹਨਾਂ ਕਾਮਿਆਂ Tejinder Kaur ਤੇ ਸੁਖਜੀਤ ਸਿੰਘ ਦਾ ਬਤੌਰ ਪਤੀ ਪਤਨੀ ਰਿਸ਼ਤਾ ਤਕਰਾਰ ਵਾਲਾ ਹੀ ਹੁੰਦਾ ਹੈ। ਪਲੱਸ Tejinder Kaur ਉਰਫ ਰੂਬੀ ਇੱਕ ਹਾਈ-ਫਾਈ ਜ਼ਿੰਦਗੀ ਚਾਹੁੰਦੀ ਹੁੰਦੀ ਹੈ। ਆਈਲਟਸ ਵੀ ਕਰਦੀ ਆ ਉਹ, ਪਰ ਬੈਂਡ ਚੱਜ ਦੇ ਨਹੀਂ ਆਉਂਦੇ, ਸੋ ਬਾਹਰ ਜਾਣ ਤੇ ਵੀ ਫੁੱਲ ਸਟਾਪ ਲੱਗ ਜਾਂਦਾ ਹੈ। ਖੈਰ, ਉਹ ਇੱਥੇ ਅਮਨਿੰਦਰ ਕੋਲ ਕੰਮ ਕਰਦੇ ਨੇ ਦੋਵੇਂ ਪਤੀ ਪਤਨੀ। ਇੱਥੇ ਰੂਬੀ ਨੂੰ ਫੀਲ ਹੁੰਦਾ ਹੈ ਕਿ ਅਮਨਿੰਦਰ ਇਸ ਵੱਲ ਬੜੀ ਹੋਰ ਕਿਸਮ ਨਾਲ ਅੱਖ ਰੱਖਦਾ ਹੈ। ਬਾਕੀ EMPLOYEES ਨਾਲ ਅਮਨਿੰਦਰ ਦਾ ਵੱਖ ਹਿਸਾਬ ਹੁੰਦਾ ਹੈ, ਪਰ ਤਜਿੰਦਰ ਉਰਫ ਰੂਬੀ ਨਾਲ ਬਿਲਕੁਲ ਅਲੱਗ। ਹੁਣ Tejinder Kaur ਨੂੰ ਲੱਗਦਾ ਹੈ ਕਿ ਐਡਾ ਅਮੀਰ ਸਰਦਾਰ ਹੈ, ਕੀ ਪਤਾ ਮੇਰੀ ਜ਼ਿੰਦਗੀ ਸੈੱਟ ਕਰ ਦੇ, ਮੇਰੇ ਸੁਪਨੇ ਪੂਰੇ ਕਰ ਦੇ। ਇਸ ਲਈ ਉਹ ਵੀ ਉਸ ਵੱਲ ਹੁਣ ਇਨਵਾਈਟਿੰਗ ਜਿਹੀਆਂ ਨਿਗਾਹਾਂ ਨਾਲ ਹੀ ਵੇਖਦੀ ਹੈ। ਬਸ ਜ਼ਿਆਦਾ ਵਕਤ ਨਹੀਂ ਲੱਗਦਾ, ਇਹਨਾਂ 'ਚ ਐਕਸਟਰਾ ਮੈਰਿਟਲ ਅਫੇਅਰ ਸ਼ੁਰੂ ਹੋ ਜਾਂਦਾ ਹੈ ਤੇ ਫਿਜ਼ੀਕਲ ਰਿਲੇਸ਼ਨਸ ਵੀ ਬਣ ਜਾਂਦੇ ਨੇ। ਇਹ ਗੱਲਾਂ ਅਮਨਿੰਦਰ ਦੀ ਵਾਈਫ ਤੇ ਬਾਕੀ ਫੈਮਿਲੀ ਤੋਂ ਵੀ ਨਹੀਂ ਲੁਕਦੀਆਂ। ਸੋ ਇੱਕ ਖੁਸ਼ਹਾਲ ਪਰਿਵਾਰ 'ਚ ਇਹਨਾਂ ਦਾ ਕਲੇਸ਼ ਸ਼ੁਰੂ ਹੋ ਜਾਂਦਾ ਹੈ। ਗੱਲ ਇੰਨੀ ਅੱਗੇ ਵੱਧ ਜਾਂਦੀ ਹੈ ਕਿ ਅਮਨਿੰਦਰ Tejinder Kaur ਉਰਫ ਰੂਬੀ ਨੂੰ ਇੱਕ ਵੱਖਰਾ ਘਰ ਲੈ ਦਿੰਦਾ ਹੈ, ਜਿੱਥੇ ਉਹ ਬੇਰੋਕ ਟੋਕ ਆ ਜਾ ਸਕੇ, ਕਿਉਂਕਿ ਉਹ ਖੁਦ ਤਾਂ ਇੱਕ ਇੱਜ਼ਤਦਾਰ ਤੇ ਰਸੂਖਦਾਰ ਪਰਿਵਾਰ ਨਾਲ ਤਾਲੁਕ ਰੱਖਦਾ ਹੁੰਦਾ ਹੈ। ਘਰ ਮਾਪਿਓ, ਬੀਵੀ ਬੱਚੇ ਸਭ ਹੁੰਦੇ ਨੇ, ਸੋ ਘਰ ਤਾਂ ਉਹ ਕੋਈ ਹਰਕਤ ਕਰ ਨਹੀਂ ਸਕਦਾ ਹੁੰਦਾ। ਸੋ ਕੋਠੀ ਲੈ ਦਿੰਦਾ ਹੈ ਆਪਣੀ ਰੂਬੀ ਨੂੰ। ਤਜਿੰਦਰ ਬੜੀ ਹੈਪੀ ਕਿ ਉਸ ਨੂੰ ਏਡੇ ਵਧੀਆ ਸ਼ਹਿਰ 'ਚ ਆਪਦੀ ਕੋਠੀ ਮਿਲ ਗਈ। ਇੱਕ ਦਿਨ ਅਮਨਿੰਦਰ ਦੀ ਮਾਂ ਅਤੇ ਇੱਕ ਭੈਣ ਤਜਿੰਦਰ ਦੇ ਘਰ ਵੀ ਜਾਂਦੀਆਂ ਨੇ, ਜਿੱਥੇ ਅਮਨਿੰਦਰ ਅਕਸਰ ਰਹਿੰਦਾ ਹੁੰਦਾ ਸੀ, ਅਤੇ ਉੱਥੇ ਉਹ Tejinder Kaur ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀਆਂ ਨੇ ਕਿ ਨਾ ਘਰ ਖਰਾਬ ਕਰ ਸਾਡੇ ਮੁੰਡੇ ਦਾ। ਪਰ ਤਜਿੰਦਰ ਉਰਫ ਰੂਬੀ ਦੇ ਨਾ ਸਮਝਣ ਤੇ ਕਹਿੰਦੇ ਇਹਨਾਂ 'ਚ ਗਰਮਾ ਗਰਮੀ ਵੀ ਸ਼ੁਰੂ ਹੋ ਜਾਂਦੀ ਹੈ।
ਬਹੁਤ ਕੁਝ ਜਦੋਂ ਤਜਿੰਦਰ ਦੇ ਕਰੈਕਟਰ ਬਾਰੇ ਬੋਲਿਆ ਜਾਂਦਾ ਹੈ ਤਾਂ ਗੱਲ ਹੋਰ ਜ਼ਿਆਦਾ ਵੱਧ ਜਾਂਦੀ ਹੈ। ਇਹ ਰੂਬੀ ਨੂੰ ਮੁੰਡੇ ਦੀ ਕੋਠੀ ਚੋਂ ਬਾਹਰ ਕੱਢ ਕੋਠੀ ਤੇ ਤਾਲਾ ਲਾ ਦਿੰਦੀਆਂ ਨੇ। ਤਜਿੰਦਰ ਨੂੰ ਕੁਝ ਹੋਰ ਸਮਝ ਨਹੀਂ ਆਉਂਦਾ ਤਾਂ ਉਹ ਪੇਕੇ ਚਲੀ ਜਾਂਦੀ ਹੈ। ਜਿਵੇਂ ਸ਼ੁਰੂ 'ਚ ਤੁਹਾਨੂੰ ਮੈਂ ਦੱਸਿਆ ਸੀ ਕਿ ਇਹ ਪਰਮਜੀਤ ਕੌਰ ਤੋਂ ਡਿਵੋਰਸ ਚਾਹੁੰਦਾ ਹੁੰਦਾ ਹੈ, ਬਸ ਇਹੀ ਕਾਰਨ ਸੀ। ਪਰ ਘਰ ਦੇ ਮੰਨਦੇ ਨਹੀਂ ਸੀ ਡਿਵੋਰਸ ਨੂੰ। ਅਮਨਿੰਦਰ ਉਸ ਵਕਤ ਤਾਂ ਘਰਦਿਆਂ ਦੀ ਗੱਲ ਰੱਖ ਲੈਂਦਾ ਹੈ, ਪਰ ਉਸ ਦਾ ਦਿਮਾਗ ਸ਼ਾਂਤ ਨਹੀਂ ਹੁੰਦਾ। ਉਹ ਹਰ ਹਾਲ 'ਚ ਆਪਣੀ ਵਾਈਫ ਪਰਮਜੀਤ ਤੋਂ ਛੁਟਕਾਰਾ ਚਾਹੁੰਦਾ ਹੀ ਹੁੰਦਾ ਹੈ। ਹੁਣ ਰੂਬੀ ਤੇ ਅਮਨਿੰਦਰ ਡਿਸਕਸ ਕਰਦੇ ਨੇ ਕਿ ਜੇ ਅਸੀਂ ਇੱਕ ਹੋਣਾ ਤਾਂ ਸਾਨੂੰ ਪਰਮਜੀਤ ਕੌਰ ਨੂੰ ਰਸਤੇ ਤੋਂ ਹਟਾਉਣਾ ਹੀ ਪਊ। ਅਮਨਿੰਦਰ ਨਾ ਸਿਰਫ ਸੋਚਦਾ ਹੈ, ਉਹ ਕਰ ਵੀ ਦਿੰਦਾ ਹੈ। ਪੁਲਿਸ ਦੱਸਦੀ ਹੈ ਕਿ ਅਮਨਿੰਦਰ ਨੇ ਕਤਲ ਲਈ ਢਿਲਵਾਂ ਦੇ ਵਿਪਿਨ ਕੁਮਾਰ, ਜੋ ਕਿ ਉਹਨਾਂ ਦੇ ਪੈਟਰੋਲ ਪੰਪ ਤੇ ਕੰਮ ਕਰਦਾ ਸੀ, ਅਤੇ ਹੁਸ਼ਿਆਰਪੁਰ ਦੇ ਸਰਹਾਲਾ ਕਲਾਂ ਦੇ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਹਾਇਰ ਕੀਤਾ। ਉਹਨਾਂ ਨੇ ਪਰਮਜੀਤ ਕੌਰ ਨੂੰ ਮਾਰਨ ਲਈ 10 ਲੱਖ ਰੁਪਏ ਮੰਗੇ ਸਨ, ਪਰ ਸੌਦਾ 8 ਲੱਖ ਰੁਪਏ ਵਿੱਚ ਤੈਅ ਹੋ ਗਿਆ ਸੀ, ਜਿਸ ਵਿੱਚੋਂ ਅਮਨਿੰਦਰ ਸਿੰਘ ਨੇ ਜਨਵਰੀ ਵਿੱਚ 1.4 ਲੱਖ ਰੁਪਏ ਦੇ ਵੀ ਦਿੱਤੇ ਸਨ। ਇਹ ਵੀ ਇਲਜ਼ਾਮ ਲੱਗੇ ਕਿ ਉਹ ਯੂਪੀ ਦੇ ਗਾਜ਼ੀਆਬਾਦ ਤੋਂ ਇੱਕ 32 ਬੋਰ ਦਾ ਰਿਵਾਲਵਰ ਲਿਆਏ ਸਨ ਅਤੇ ਕਤਲ ਤੋਂ ਪਹਿਲਾਂ ਅਮਨਿੰਦਰ ਨੂੰ ਦਿਖਾਇਆ ਸੀ। ਦੇਖੋ, ਕਤਲ ਭਾਵੇਂ ਕੰਟਰੈਕਟ ਕਿਲਰਸ ਨੇ ਕਰਨਾ ਹੁੰਦਾ ਹੈ, ਪਰ ਦਿਮਾਗ ਅਮਨਿੰਦਰ ਨੇ ਹੀ ਲਾਉਣਾ ਸੀ। ਸੀਸੀਟੀਵੀ ਕੈਮਰਾਜ਼ ਅਪਗ੍ਰੇਡ ਕਰਨ ਦੇ ਬਹਾਨੇ ਇਹ ਲੋਕ ਘਰ ਆਉਂਦੇ ਨੇ ਤੇ ਪਿਓ ਜਗਜੀਤ ਸਿੰਘ ਨੂੰ ਕਹਿੰਦੇ ਨੇ ਕਿ ਅਮਨਿੰਦਰ ਸਰ ਨੇ ਕਿਹਾ ਹੈ ਕਿ ਕੈਮਰਾਜ਼ ਤਾਂ ਹਾਈ ਕੁਆਲਿਟੀ ਵਾਲੇ ਹੀ ਲਾਉਣੇ ਨੇ। ਉਦੋਂ ਆ ਕੇ ਇਹ ਵਾਇਰਸ ਵਗੈਰਾ ਸਭ ਤੇ ਕੈਂਚੀ ਫੇਰ ਦਿੰਦੇ ਨੇ। ਮਾਂ ਦਲਜੀਤ ਕੌਰ ਨੂੰ ਲੱਗਦਾ ਹੈ ਕਿ ਇਹੀ ਪ੍ਰੋਸੀਜਰ ਹੁੰਦਾ ਹੋਣਾ, ਸੋ ਉਹ ਰਿਕਾਰਡਿੰਗ ਵੀ ਨਾਲ ਲੈ ਜਾਂਦੇ ਨੇ। ਪੁਲਿਸ ਮੁਤਾਬਕ ਉਹਨਾਂ ਨੂੰ ਅਮਨਿੰਦਰ ਨੇ ਸ਼ਾਮ 4 ਵਜੇ ਤੋਂ 5 ਵਜੇ ਦੇ ਵਿਚਕਾਰ ਕਤਲ ਕਰਨ ਲਈ ਕਿਹਾ ਹੁੰਦਾ ਹੈ, ਕਿਉਂਕਿ ਉਸ ਸਮੇਂ ਦੌਰਾਨ ਉਸ ਦੀ ਪਤਨੀ ਪਰਮਜੀਤ ਕੌਰ ਘਰ ਵਿੱਚ ਇਕੱਲੀ ਰਹਿੰਦੀ ਹੁੰਦੀ ਹੈ। ਮਾਂ ਇਸ ਵਕਤ ਸੈਰ ਤੇ ਜਾਂਦੀ ਆ ਤੇ ਪਿਓ ਦਲਜੀਤ ਸਿੰਘ ਪੰਪ ਤੇ ਹੁੰਦੇ ਨੇ। ਪਰ ਉਸ ਦਿਨ ਘਰ 'ਚ ਨੂੰਹ ਪਰਮਜੀਤ ਦੀ ਸਹੇਲੀ ਖੁਸ਼ਵਿੰਦਰ ਕੌਰ ਆ ਜਾਂਦੀ ਹੈ ਤੇ ਮਾਂ ਵੀ ਕਹਿੰਦੀ ਆ ਚਾਹ ਬਣਾ ਲਓ। ਉਹ ਵੀ ਗੱਲਾਂ ਕਰਨ ਬੈਠ ਜਾਂਦੇ ਨੇ, ਸੈਰ ਤੇ ਨਹੀਂ ਜਾਂਦੇ। ਪਰ ਅਮਨਿੰਦਰ ਨੂੰ ਤਾਂ ਇਹੀ ਪਤਾ ਕਿ ਰੋਜ਼ ਵਾਂਗ ਪਰਮਜੀਤ ਘਰ ਇਕੱਲੀ ਹੀ ਹੋਊ, ਮਾਂ ਸੈਰ ਤੇ ਗਈ ਹੋਊ। 24 ਫਰਵਰੀ ਦੀ ਉਸ ਦੁਪਹਿਰ ਨੂੰ ਪਹਿਲਾਂ ਸੁਪਾਰੀ ਕਿਲਰਸ ਅਮਨਿੰਦਰ ਨੂੰ ਮਿਲਦੇ ਨੇ ਅਤੇ ਬਾਅਦ ਵਿੱਚ ਸ਼ਾਮ 4 ਵਜੇ ਘਰ ਵਿੱਚ ਵੜਦੇ ਨੇ। ਬੈਲ ਹੋਏ ਤੇ ਪਰਮਜੀਤ ਕੌਰ ਦਰਵਾਜ਼ਾ ਖੋਲ੍ਹਦੀ ਹੈ ਤੇ ਫਿਰ ਸੁਪਾਰੀ ਕਿਲਰਸ ਉਹਨੂੰ ਧੱਕਾ ਦੇ ਕੇ ਕੁੰਡੀ ਬੰਦ ਕਰ ਦਿੰਦੇ ਨੇ। ਉਹ ਪਰਮਜੀਤ ਕੌਰ ਤੇ ਤਿੰਨ ਗੋਲੀਆਂ ਵਰਾਉਂਦੇ ਨੇ ਤੇ ਇਹ ਸਭ ਸੁਣ ਕੇ ਦਲਜੀਤ ਕੌਰ ਤੇ ਖੁਸ਼ਵਿੰਦਰ ਵੀ ਆ ਜਾਂਦੇ ਨੇ ਤੇ ਕਾਤਲਾਂ ਤੇ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਨੇ, ਮਤਲਬ ਖੁਦ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕਰਦੇ ਨੇ। ਹੁਣ ਆਰੋਪੀ ਇਸ ਚੀਜ਼ ਲਈ ਤਾਂ ਰੈਡੀ ਹੀ ਨਹੀਂ ਹੁੰਦੇ। ਝੜਪ ਹੁੰਦੀ ਆ ਤੇ ਖੁਸ਼ਵਿੰਦਰ ਕੌਰ ਦੇ ਗਲ ਵਿੱਚ ਉੱਥੋਂ ਹੀ ਚੱਕ ਕੇ ਪੇਚਕਸ ਮਾਰ ਦਿੰਦੇ ਨੇ ਉਹ। ਉਹਨਾਂ ਦੋਵਾਂ ਨੇ ਇਹਨਾਂ ਨੂੰ ਵੇਖ ਵੀ ਲਿਆ ਹੁੰਦਾ ਹੈ, ਸੋ ਦੋਵਾਂ ਨੂੰ ਬਿਲਕੁਲ ਨੇੜੇ ਤੋਂ ਉਹ ਗੋਲੀ ਮਾਰ ਦਿੰਦੇ ਨੇ। ਘਰ ਦਾ ਸਮਾਨ ਖਲੇਰ ਕੇ ਕਿ ਲੁੱਟ ਦੌਰਾਨ ਮਰਡਰ ਦਾ ਸੀਨ ਲੱਗੇ ਤੇ ਮੋਟਿਵ ਸਾਹਮਣੇ ਨਾ ਆਏ, ਇਹ ਪਿਛਲੇ ਗੇਟ ਤੋਂ ਭੱਜ ਜਾਂਦੇ ਨੇ। ਉਹਨਾਂ ਨੂੰ ਅਮਨਿੰਦਰ ਨੇ ਦੱਸਿਆ ਹੁੰਦਾ ਹੈ ਕਿ ਗੇਟ ਦੀਆਂ ਚਾਬੀਆਂ ਕਿੱਥੇ ਰੱਖੀਆਂ ਹੋਈਆਂ ਨੇ। ਅਕਸਰ ਜਿਹੜੀਆਂ ਘਰ 'ਚ ਚਾਬੀਆਂ ਹੁੰਦੀਆਂ, ਉਹ ਘਰਦਿਆਂ ਨੂੰ ਹੀ ਪਤਾ ਹੁੰਦੀਆਂ, ਇਸਨੇ ਦੱਸਤਾ ਹੁੰਦਾ ਹੈ। ਇਸ ਵਕਤ ਅਮਨਿੰਦਰ ਪਲੈਨਿੰਗ ਮੁਤਾਬਕ ਹੀ ਆਪਣੇ ਬੱਚਿਆਂ ਨੂੰ ਲੈ ਕੇ ਗਿਆ ਹੁੰਦਾ ਹੈ। ਇਹਦੇ ਮੁੰਡੇ ਨੇ ਥਾਰ ਲੈਣੀ ਹੁੰਦੀ ਹੈ, ਸੋ ਉਹੀ ਵੇਖਣ ਗਏ ਹੁੰਦੇ ਨੇ ਇਹ। ਹੁਣ ਕੰਮ ਕਰਨ ਤੋਂ ਬਾਅਦ ਵਿਪਨ ਫੋਨ ਕਰਦਾ ਹੈ ਤੇ ਇਨਫੋਰਮ ਕਰਦਾ ਹੈ ਅਮਨਿੰਦਰ ਨੂੰ ਕਿ ਹੋ ਗਿਆ ਕੰਮ, ਤੇ ਫਿਰ ਅਮਨਿੰਦਰ ਵੀ ਰੂਬੀ ਨੂੰ ਕਹਿੰਦਾ ਹੈ ਕਿ ਹੋ ਚੁੱਕਾ ਹੈ ਕੰਮ। ਹਾਲਾਂਕਿ ਅਮਨਿੰਦਰ ਨੂੰ ਉਸ ਦੀ ਮਾਂ ਦੇ ਜਾਣ ਦਾ ਡੂੰਘਾ ਝਟਕਾ ਲੱਗਦਾ ਹੈ। ਇਹ ਸਿਰਫ ਪਰਮਜੀਤ ਕੌਰ ਨੂੰ ਹੀ, ਆਪਣੀ ਵਾਈਫ ਨੂੰ ਹੀ ਮਾਰਨਾ ਚਾਹੁੰਦਾ ਸੀ, ਹੋਰ ਕਿਸੇ ਨੂੰ ਨਹੀਂ। ਪਰ ਫਿਰ ਕਹਿੰਦੇ ਨੇ ਨਾ ਕਿ ਕਿਸੇ ਵਾਸਤੇ ਟੋਇਆ ਪੁੱਟੋਗੇ ਤਾਂ ਆਪ ਵੀ ਵਿੱਚ ਜਾ ਡਿੱਗੋਗੇ, ਇਹੀ ਹੁੰਦਾ ਉਸ ਨਾਲ। ਸੋ ਹੁਣ ਪਿਕਚਰ ਦੁਖਦਾਈ ਸਹੀ ਪਰ ਕਲੀਅਰ ਹੁੰਦੀ ਹੈ। ਇਹ ਅੰਦਰ ਹੁੰਦੇ ਨੇ, ਨਾ ਘਰ ਵਾਲੀ ਬਚੀ, ਨਾ ਮਾਂ ਬਚੀ, ਨਾ ਬੱਚਿਆਂ ਦਾ ਪਿਆਰ ਬਚਿਆ, ਨਾ ਪਿਓ ਦੀ ਇੱਜ਼ਤ ਬਚੀ, ਨਾ ਹੀ ਰੂਬੀ ਨਾਲ ਉਹ ਰਿਸ਼ਤਾ ਬਚਿਆ। ਬਚਿਆ ਕੀ? ਸਿਰਫ ਤੇ ਸਿਰਫ ਨਾਮੋਸ਼ੀ, ਪਛਤਾਵਾ ਤੇ ਇੱਕ ਪਹਾੜ ਵਰਗੀ ਜ਼ਿੰਦਗੀ ਜੋ ਮੌਤ ਤੋਂ ਬਿਹਤਰ ਸ਼ਾਇਦ ਨਹੀਂ ਹੋਏਗੀ। ਬਸ ਇੱਥੇ ਹੀ ਸਾਡਾ ਸਿੱਖਣਾ ਬਣਦਾ ਹੈ ਕਿ ਅਸੀਂ ਕੀ ਨਹੀਂ ਕਰਨਾ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਆ ਜੀ।